ਬਿਗ ਬੈਨ ਦੀ।
ਜਿਹੜਾ ਏਰੀਆ ਇਹ ਹੈ ਜਿੱਥੇ ਹੁਣ ਅਸੀਂ, ਇਹ ਲੰਡਨ ਦਾ ਸਭ ਤੋਂ ਵੱਧ ਟੂਰਿਸਟ ਅਟਰੈਕਸ਼ਨ ਵਾਲਾ ਏਰੀਆ ਤੇ ਬੇਸਿਕਲੀ ਸਾਰੀਆਂ ਚੀਜ਼ਾਂ ਇੱਥੇ ਇੱਕ ਥਾਂ ਹੀ ਆ।
ਸਭ ਤੋਂ ਵੱਧ ਲੋਕ ਇੱਥੇ ਮਿਲਣਗੇ।
ਤੇ ਲੰਡਨ ਨੂੰ ਵੈਸੇ ਜੇ ਘੁੰਮਣਾ ਹੋਵੇ ਤੁਸੀਂ 2 ਕੁ ਦਿਨ 'ਚ ਸਾਰਾ ਦੇਖ ਸਕਦੇ ਹੋ ਬਾਏ ਵਾਕ।
ਬਾਏ ਵਾਕ ਵਧੀਆ ਕਵਰ ਹੋ ਜਾਊਗਾ।
ਹਾਂ, ਜਿੰਨਾ ਵੀ ਤੁਸੀਂ ਕਵਰ ਕਰੋ ਬਾਏ ਵਾਕ ਕਰੋ। ਤੇ ਉਹ ਅਸੀਂ ਪਾਰਲੀਮੈਂਟ ਹਾਊਸ ਦੇ ਕੋਲ ਆ, ਉਹ ਸਾਹਮਣੇ ਬਿਗ ਬੈਨ ਤੁਹਾਨੂੰ ਦਿਖ ਰਿਹਾ ਹੋਣਾ। ਤੇ ਇੱਥੋਂ ਅਸੀਂ ਟ੍ਰੇਨ ਲੈਣੀ ਹੈ, ਮੈਟਰੋ ਲੈਣੀ ਹੈ ਇੱਕ। ਅਸੀਂ ਜਾਣਾ ਜਿਹੜੀ ਇੱਥੋਂ ਸਟਰੀਟ ਹੈ ਉਹ ਥੋੜ੍ਹੀ ਜਿਹੀ ਦੂਰ ਹੈਗੀ, Piccadilly Circus ਜਾਣਾ ਤੇ ਆਕਸਫੋਰਡ ਸਟਰੀਟ। ਪਹਿਲਾਂ ਅਸੀਂ ਆਕਸਫੋਰਡ ਸਟਰੀਟ ਉਤਰਾਂਗੇ ਸਿੱਧਾ ਜਾ ਕੇ। ਤੇ ਇਸੇ ਵਲੌਗ 'ਚ ਨਾ ਅਸੀਂ ਤੁਹਾਨੂੰ ਅੱਜ ਟ੍ਰਫੈਲਗਰ ਸਕੁਅਰ ਵੀ ਦੁਬਾਰਾ ਲੈ ਕੇ ਚੱਲਾਂਗੇ, ਤੇ ਜਿਹਨੂੰ ਰਮਤਾ ਜੀ ਨੇ ਕਿਹਾ ਹੈਗਾ ਉਹਨਾਂ ਨੇ ਆਪਣੇ ਗਾਣੇ 'ਚ ਕਬੂਤਰਾਂ ਵਾਲਾ ਚੌਂਕ। ਤੇ ਅਸਲ 'ਚ ਨਾ ਹਾਂ, ਉਹਦਾ ਨਾਮ ਔਖਾ ਤੇ ਕਬੂਤਰਾਂ ਵਾਲਾ ਚੌਂਕ ਉਹਨਾਂ ਨੇ ਕਿਹਾ ਹੈਗਾ।
ਅਸਲ 'ਚ ਉਹਦਾ ਨਾਮ ਬਾਹਲਾ ਔਖਾ ਗਾ।
ਤੇ ਉਹ ਗਾਣਾ ਸੁਣਨ ਦੇ ਨਾਲ ਨਾਲ ਲੰਡਨ ਘੁੰਮਣਾ, ਮਤਲਬ ਉਹ ਤੁਹਾਨੂੰ ਇੱਕ ਅਲੱਗ ਹੀ ਵਾਈਬ ਆਉਂਦੀ ਹੈ, ਹਨਾ, ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਨੂੰ ਉਹਨਾਂ ਨੇ ਨਾਮ ਲਿਆ ਵੀ ਆਹ ਚੀਜ਼ ਆਏ ਆ, ਆਹ ਚੀਜ਼ ਆਏ ਆ, ਹਨਾ, ਕਿੰਨੇ ਸਾਲ ਪਹਿਲਾਂ ਉਹ ਇੱਥੇ ਆਏ ਹੋਣਗੇ। ਤੇ ਉਵੇਂ ਦਾ ਐਕਸਪੀਰੀਅੰਸ ਅਸੀਂ ਅੱਜ ਕਰ ਰਹੇ ਹਾਂ। ਲੰਡਨ 'ਚ ਨਾ ਕਈ ਚੀਜ਼ਾਂ ਇਹੋ ਜਿਹੀਆਂ, ਇੱਥੇ ਫੋਟੋਆਂ ਖਿੱਚਣ ਲਈ ਵੀ ਲਾਈਨਾਂ 'ਚ ਲੱਗਣਾ ਪੈਂਦਾ। ਜਿਵੇਂ ਆਹ ਟੈਲੀਫੋਨ ਬੂਥ ਹੈ, ਇਹਦੇ ਸਾਹਮਣੇ ਲਾਈਨ ਲੱਗੀ ਹੋਈ ਹੈ ਤੇ ਲਾਈਨ ਲੱਗੀ ਹੈ ਇੱਥੇ। ਆ ਟੈਲੀਫੋਨ ਬੂਥ ਹੈ ਜਿਹੜਾ, ਇਹਦੀ ਉਹ ਬਿਗ ਬੈਨ ਦੇ ਨਾਲ ਇਕੱਠਿਆਂ ਦੀ ਦੋਨਾਂ ਦੀ ਫੋਟੋ ਇੱਕੋ ਹੀ ਐਂਗਲ ਤੋਂ ਆ ਸਕਦੀ, ਤਾਂ ਕਰਕੇ ਇੱਥੇ ਲਾਈਨ 'ਚ ਖੜਨਾ ਪੈਂਦਾ। ਸਾਨੂੰ ਵੀ ਇੱਕ ਦਿਨ 45 ਮਿੰਟ ਲਾਈਨ 'ਚ ਖੜਨਾ ਪਿਆ ਸੀ ਇੱਥੇ, ਇੰਨੀ ਲੰਬੀ ਲਾਈਨ ਸੀ ਉੱਥੇ। ਅੱਜ ਤਾਂ ਫਿਰ ਵੀ ਚਾਰ ਪੰਜ ਜਾਣੇ ਆ ਸਿਰਫ। ਸੰਦੀਪ, ਆਪਾਂ ਬੱਸ ਤੇ ਨਹੀਂ ਜਾ ਸਕਦੇ? ਕਿਉਂਕਿ ਟ੍ਰੇਨ 'ਚ ਤਾਂ ਆਪਾਂ ਆਲਰੇਡੀ ਕਿੰਨਾ ਚੜ੍ਹੇ ਆ।
ਹਾਂਜੀ, ਜਾ ਸਕਦੇ ਆਂਗੇ ਬੱਸ।
ਜਾ ਸਕਦੇ ਆ?
ਹਾਂਜੀ, ਆਪਾਂ ਅੱਜ ਬੱਸ ਦਾ ਹੀ ਸਫ਼ਰ ਕਰਾਂਗੇ।
ਚਲੋ ਠੀਕ ਆ, ਕਿਉਂਕਿ ਨਾ ਜਿੱਦਣ ਦੇ ਅਸੀਂ ਲੰਡਨ 'ਚ ਆਏ ਆ, ਲੰਡਨ ਦੀ ਤਾਂ ਬੱਸ ਵੈਸੇ ਹੀ ਜ਼ਿਆਦਾ ਮਸ਼ਹੂਰ ਹੈਗੀ। ਇੱਕ ਦਿਨ ਅਸੀਂ ਸਿਰਫ ਬੱਸ 'ਚ ਬੈਠੇ ਆ, ਨਹੀਂ ਅਸੀਂ ਮੈਟਰੋ ਟ੍ਰੇਨ ਇਹਨਾਂ 'ਤੇ ਚੱਲਦੇ ਫਿਰਦੇ ਹਾਂ। ਇਹ ਇਹੋ ਜਿਹੇ ਇਹਨਾਂ ਦੇ ਬੱਸ ਸਟਾਪ ਹੁੰਦੇ ਆ। ਵੈਸੇ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੋਣਾ, ਦੱਸਣ ਦੀ ਜ਼ਰੂਰਤ ਨਹੀਂ। ਇੱਥੇ ਬੱਸ ਨੰਬਰ ਲਿਖੇ ਹੁੰਦੇ ਆ ਕਿ ਕਿਹੜੀ ਬੱਸ ਨੇ ਕਿੰਨੇ ਵਜੇ ਆਉਣਾ, ਟਾਈਮਿੰਗ, ਕਿ ਆਹ ਆਹ ਬੱਸਸ ਆਉਣਗੀਆਂ ਇੱਥੇ। ਤੇ ਇੱਥੇ ਵੇਟ ਕਰਦੇ ਆ। ਇਹ ਵੈਸਟਮਿਨਸਟਰ ਸਟੇਸ਼ਨ ਦਾ ਬੱਸ ਅੱਡਾ ਹੈਗਾ।
ਇਹ ਸਕਰੀਨ ਤੇ ਵੀ ਸ਼ੋਅ ਹੁੰਦਾ ਕਿ ਕਦ ਐਂਡ ਕਿਹੜੀ ਬੱਸ ਆ ਰਹੀ ਹੈਗੀ, ਸੋ ਤੁਸੀਂ ਟਰੈਕ ਕਰ ਸਕਦੇ ਹੋ ਨਾਲ ਨਾਲ।
ਅੱਛਾ, ਇੱਥੇ ਮਿੰਟ ਸਾਰੇ ਆਪਣੀ ਬੱਸ ਕਦੋਂ ਆ ਰਹੀ ਹੈ ਹੁਣ?
ਹਾਂਜੀ, ਆਪਣੀ ਡਿਊ ਆ ਗਈ।
ਅੱਛਾ, ਆਉਣ ਵਾਲੀ ਹੈ ਮਤਲਬ।
ਆਉਣ ਵਾਲੀ ਆ, ਹਾਂਜੀ।
ਠੀਕ ਹੈ।
ਇੱਕ ਰਾਈਟ।
ਉੱਪਰ ਬੈਠਣਾ,
ਉੱਪਰ ਉੱਪਰ ਹੀ ਬਹਿਣਾ।
ਕਿੰਨਾ ਕੁ ਟਾਈਮ ਲੱਗੂਗਾ?
ਲੰਡਨ ਘੁੰਮਣ ਲਈ ਨਾ ਟਿਕਟਾਂ ਦੀ ਕੋਈ ਬਹੁਤੀ ਇੱਥੇ ਲੈਣ ਦੀ ਲੋੜ ਨਹੀਂ ਤੁਹਾਨੂੰ, ਕੰਡਕਟਰ ਇੱਥੇ ਬੱਸਾਂ 'ਚ ਹੁੰਦੇ ਨਹੀਂ। ਵੈਸੇ ਵੀ ਜਿੰਨੇ ਪੰਜਾਬ ਤੋਂ ਬੰਦੇ ਆਉਂਦੇ ਉਹਨਾਂ ਦਾ ਆਧਾਰ ਕਾਰਡ ਚੱਲ ਜਾਂਦਾ। ਸਾਰੀਆਂ ਜਿੰਨੀਆਂ ਮੇਰੀਆਂ ਭੈਣਾਂ ਮਾਤਾਵਾਂ ਆਉਣਗੀਆਂ, ਉਹ ਤੁਸੀਂ ਆਧਾਰ ਕਾਰਡ ਲੈ ਆਓ। ਖੁਸ਼ੀ ਦਾ ਵੀ ਅਸੀਂ
ਹਾਂ, ਕੰਨ ਤੋਂ ਫੜ ਲੈਣਗੇ ਅਗਲੇ, ਆਹ ਲੱਗਦੀਆਂ ਨੇ, ਝੂਠ ਬੋਲੀ ਜਾਂਦੇ ਨੇ।
ਖੁਸ਼ੀ ਦਾ ਵੀ ਅਸੀਂ ਇੱਥੇ ਆਧਾਰ ਕਾਰਡ ਚਲਾ ਰਹੇ ਹਾਂ। ਇਹ ਬ੍ਰਿਟਿਸ਼ ਸਿਟੀਜ਼ਨ ਨੇ ਸਾਰੇ, ਇਹਨਾਂ ਨੂੰ ਆ ਇਹਨਾਂ ਦੀ ਨੇ ਜਿਹੜੇ ਇਹ ਪਾਸ ਲੈਣੇ ਪੈਂਦੇ ਨੇ, ਇਹਨਾਂ ਨੂੰ ਲੈਣੇ ਪੈਂਦੇ ਨੇ।
ਨਹੀਂ ਨਹੀਂ, ਮੇਰੀਆਂ ਕਹਿ ਦੋ ਜੇ ਝੂਠ ਹੈ।
ਸਾਡਾ ਤਾਂ ਨਾਲ ਆਉਂਦਾ ਹੈਗਾ, ਮਤਲਬ ਭਗਵੰਤ ਮਾਨ ਸਰਕਾਰ ਤੇ ਜਾਂ ਜਿੰਨੀ ਪੰਜਾਬ ਸਰਕਾਰ ਵੱਲੋਂ ਸਾਰਾ ਹੈਗਾ।
ਨਹੀਂ, ਉਹ ਤੁਹਾਡਾ ਇੰਡੀਆ 'ਚ ਹੀ ਚੱਲਦਾ ਜੀ, ਇੱਥੇ ਨਹੀਂ ਜਿੰਦਾਬਾਦ ਹੈਗਾ।
ਨਹੀਂ, ਇਹਨਾਂ ਨੇ ਜਿਹੜੇ ਜਿਹੜੇ ਮੁਲਕਾਂ ਤੇ ਰਾਜ ਕੀਤਾ ਹੋਇਆ ਉਹਨਾਂ ਨੂੰ ਵੀ ਇਹ ਆਪਸ਼ਨ ਦਿੱਤੀ ਹੋਈ ਹੈ ਵੀ ਜਿਵੇਂ ਸਟੇਟ 'ਚ ਤੁਹਾਡੇ ਜਿਹੜੇ ਰੂਲ ਕਹਿੰਦੇ ਤੁਹਾਡੇ ਸਟੇਟ 'ਚ ਫੋਲੋ ਕੀਤੇ ਜਾਂਦੇ, ਉਹੀ ਡਿਸਕਾਊਂਟ ਇਹਨਾਂ ਨੂੰ ਵੀ ਦਿੰਦੇ ਆ।
ਹਾਂ, ਅਗਲੀ ਵਾਰੀ ਆਪਾਂ ਪੁੱਛ ਲਾਂਗੇ ਹਨਾ, ਜਦੋਂ ਆਪਾਂ ਚੜਨਾ ਹੋਊਗਾ। ਅਗਲੇ ਨੇ ਹੀਥਰੋ ਤੋਂ ਡਿਪੋਰਟ ਮਾਰਨਾ।
2000 ਰੁਪਇਆ ਜੇਬ 'ਚ ਪਾ ਕੇ ਲਿਆਇਓ ਇੱਕ ਦਿਨ ਦਾ ਕਿਰਾਏ ਵਾਸਤੇ। ਤੇ ਇੰਗਲੈਂਡ ਦੀ ਨਾ ਕਰੰਸੀ ਨਹੀਂ ਦਿਖਾਈ ਸੀ ਜਿੱਦਣ ਦੀ ਅਸੀਂ ਆਈ ਸੀ, ਤੇ ਮੈਨੂੰ ਐਸੀ ਮੈਂ ਕਿਹਾ ਇੰਗਲੈਂਡ ਦੀ ਆਹ ਕਰੰਸੀ ਦਿਖਾ ਦਈਏ। 5 ਦਾ ਨੋਟ ਹੈ ਇੰਗਲੈਂਡ ਦਾ, ਤੇ ਆਹ 20 ਦਾ ਨੋਟ ਹੈਗਾ, ਆਹ 10 ਦਾ ਨੋਟ ਹੈ। ਇਹ ਸਾਰੇ ਪਲਾਸਟਿਕ ਦੇ ਹੁੰਦੇ ਆ, ਇਹਨਾਂ ਨੂੰ ਕੁਝ ਨਹੀਂ ਹੁੰਦਾ, ਟੁੱਟਦੇ ਟੱਟਦੇ ਜੋ ਮਰਜ਼ੀ ਕਰੀ, ਜੋ ਮਰਜ਼ੀ ਕਰੀ ਜਾਓ।
ਜਿੰਨੀ ਮਰਜ਼ੀ ਇਹਨਾਂ ਨੂੰ।
ਅਫਰੀਕਾ ਵਾਲੇ ਨਹੀਂ ਹੈਗੇ, ਆਪੇ ਸਿੱਧੇ ਹੋ ਜਾਂਦੇ ਆ। ਦੇਖੋ।
ਐਂਡ ਜਿੰਨੇ ਮਰਜ਼ੀ ਵਾਸ਼ਿੰਗ ਮਸ਼ੀਨ 'ਚ ਗਲਤੀ ਨਾਲ ਪਾ ਵੀ ਦਿਓ, ਕੁਝ ਨਹੀਂ ਹੋਊ।
ਅੱਛਾ, ਵਾਸ਼ਿੰਗ ਮਸ਼ੀਨ 'ਚ ਵੀ ਇਹ ਧੋਤਾ ਜਾਵੇ ਕੁਝ ਨਹੀਂ ਹੁੰਦਾ।
ਜਿੱਦਾਂ ਸਾਡੇ ਨਾਲ ਹੋਇਆ ਨਾ, ਮੈਂ ਤਾਂ ਰੀਜ਼ਨ ਦੇ ਰਹੀ ਹਾਂ।
ਅੱਛਾ, ਇਹ ਸੰਦੀਪ ਸਭ ਤੋਂ ਵੱਡਾ ਨੋਟ ਆ
ਹਾਂਜੀ,
ਆਹ ਸਿੱਧਾ
ਇਹ ਸਭ ਤੋਂ ਵੱਡਾ ਨੋਟ ਆ ਇੰਗਲੈਂਡ ਦਾ, ਇਹ 50 ਦਾ
50 ਦਾ ਸਭ ਤੋਂ।
50 ਦਾ
ਹਾਂਜੀ।
ਹੈਗਾ, ਤੇ ਇਹਦਾ 5000 ਇੰਡੀਆ ਦਾ ਬਣ ਜਾਂਦਾ, 100 ਦਾ ਮਤਲਬ 10,000 ਤੋਂ ਉੱਤੇ ਰੁਪਈਏ ਬਣ ਜਾਂਦੇ ਆ।
ਇੰਡੀਆ ਦਾ 5।
ਇਹ ਐਲਿਜ਼ਾਬੈਥ ਦੀ ਫੋਟੋ ਹੈ ਸੰਦੀਪ, ਰਾਣੀ ਐਲਿਜ਼ਾਬੈਥ ਦੀ ਹੈ।
ਹਾਂਜੀ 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 ਜੀ, ਦ ਲੇਟ ਕੁਈਨ।
ਤੇ ਆਹ
ਹੁਣ ਜਿੱਦਾਂ ਬਣ ਰਹੇ ਹੈਗੇ ਨਿਊ ਨੋਟਸ, ਜਦੋਂ ਨੂੰ ਤੁਸੀਂ ਦੁਬਾਰੇ ਆਓਗੇ, ਹੋਪਫੁਲੀ ਸਰਕੂਲੇਸ਼ਨ ਦੇ ਵਿੱਚ ਜਿਹੜਾ ਹੁਣ।
ਅੱਛਾ, ਹਾਂਜੀ, ਇਹ ਫਿਰ ਨੋਟਾਂ ਤੇ ਵੀ ਫੋਟੋ ਚੇਂਜ ਹੋ ਜਾਣੀ ਹੈ।
ਹਾਂਜੀ, ਕਿੰਗ ਚਾਰਲਸ ਦੀ।
ਫਿਰ ਇਹ ਬੰਦ ਤਾਂ ਨਹੀਂ ਹੋਣਗੇ?
ਅੱਛਾ, ਕਿੰਗ ਚਾਰਲਸ,
ਨਹੀਂ ਨਹੀਂ, ਤੁਹਾਨੂੰ ਥੋੜਾ ਟਾਈਮ ਦਿੰਦੇ ਹੈਗੇ, ਫਿਰ ਬੈਂਕਸ ਹੌਲੀ ਹੌਲੀ ਇਹ ਹਾਂਜੀ ਹਾਂਜੀ।
ਅੱਛਾ ਜਮ੍ਹਾਂ ਕਰ ਲੈਂਦੇ ਆ। ਇਹੋ ਜਿਹੇ ਨੋਟ ਆ ਯਾਰ, ਜਿੱਦਣ ਦੇ ਆਏ ਸੀ ਮੈਂ ਦਿਖਾਈ ਨਹੀਂ ਸੀ, ਇੱਕ ਦੋ ਕਮੈਂਟਸ ਵੀ ਆਏ ਸੀ, ਕਹਿੰਦੇ ਕਰੰਸੀ ਤੋਂ ਇੰਗਲੈਂਡ ਪਾਉਂਡ ਹੈ ਇਹਦਾ ਨਾਮ, ਪਾਉਂਡ ਕਹਿੰਦੇ ਆ ਇਹਨੂੰ।
ਅਸੀਂ ਪਾਉਂਦੇ ਆ ਯੂਕੇ ਵਾਲੇ।
ਤੇ ਉਹ ਜਿਹੜਾ ਸਾਹਮਣੇ ਵਾਲੇ ਪਾਸੇ ਆ ਗਿਆ, ਹੁਣ ਤੁਸੀਂ ਪਿੱਛੇ ਦੇਖ ਰਹੇ ਹੋ ਟ੍ਰਫੈਲਗਰ ਸਕੁਆਇਰ, ਅਸੀਂ ਉੱਥੇ ਵੈਸੇ ਜਾਣਾ ਨਹੀਂ, ਇੱਕ ਦਿਨ ਪਹਿਲਾਂ ਤੁਹਾਨੂੰ ਦਿਖਾਇਆ ਸੀ ਇਹ ਸਾਰਾ ਵਲੌਗ 'ਚ। ਤੇ ਇਹਨੂੰ ਕਬੂਤਰਾਂ ਵਾਲਾ ਚੌਂਕ ਬੋਲਦੇ ਆ, ਤੇ ਰਮਤਾ ਜੀ ਨੇ ਇਹਦੇ ਬਾਰੇ ਗਾਇਆ ਸੀਗਾ, ਮਸ਼ਹੂਰ ਟ੍ਰਫੈਲਗਰ ਸਕੁਆਇਰ ਤੇ ਕਬੂਤਰਾਂ ਵਾਲਾ ਫੁਹਾਰਾ, ਖਾ ਜਾਣ ਕਬੂਤਰਾਂ ਵਾਂਗ ਜੇ ਕੋਈ ਫਸ ਜੇ ਵਿਚਾਰਾ। ਮੇਮਾਂ ਬਾਰੇ ਇੱਥੋਂ ਦੀਆਂ ਬਾਰੇ ਕਿਹਾ ਹੋਇਆ, ਕਿਉਂਕਿ ਇੱਥੇ ਭੀੜ ਭੜੱਕਾ ਬਹੁਤ ਜ਼ਿਆਦਾ ਰਹਿੰਦਾ ਹੈਗਾ ਇਹ ਏਰੀਏ ਦੇ ਵਿੱਚ। ਤੇ ਕਬੂਤਰ ਵੈਸੇ ਇੱਥੇ ਦੇਖਣ ਨੂੰ ਹੁਣ ਅੱਜ ਕੱਲ੍ਹ ਮਿਲਦੇ ਨਹੀਂ, ਸਰਕਾਰ ਨੇ ਬੈਨ ਕਰਤਾ ਉਹਨਾਂ ਨੂੰ ਚੋਗਾ ਪਾਉਣਾ ਉੱਥੇ ਸਾਰਾ ਕੁਝ ਉਹਨਾਂ ਨੂੰ ਰੱਖਣਾ। ਜਿੱਦੇ ਜਿੱਦੇ ਨਾ ਅਸੀਂ ਆਏ ਆਏ ਸੀ ਲੰਡਨ, ਸਾਨੂੰ ਲੱਗਦਾ ਸੀ ਇੱਥੇ ਸਾਈਕਲ ਘੱਟ ਯੂਜ਼ ਹੁੰਦੇ ਆ, ਪਰ ਜਿੰਨਾ ਲੰਡਨ ਦਾ ਬਾਹਰਲਾ ਏਰੀਆ, ਮਤਲਬ ਆਊਟਸਾਈਡਰ, ਜਿੱਥੇ ਹੰਸਲੋ ਹੋ ਗਿਆ, ਹੇਜ਼ਲ ਹੋ ਗਿਆ, ਹੇਜ਼ ਹੋ ਗਿਆ ਸੌਰੀ, ਤੇ ਨਾਲ ਸਾਊਥ ਹਾਲ ਹੋ ਗਿਆ, ਤੇ ਉੱਥੇ ਸਾਈਕਲ ਆਪਣੇ ਵਾਲੇ ਲੋਕ ਜ਼ਿਆਦਾ ਰਹਿੰਦੇ ਆ ਤੇ ਉਹ ਘੱਟ ਵਰਤਦੇ ਆ। ਤੇ ਇੱਥੇ ਜਿਹੜੇ ਸੈਂਟਰਲ ਲੰਡਨ 'ਚ ਸਾਈਕਲ ਬਹੁਤ ਚਲਾਇਆ ਜਾਂਦਾ। ਆਹ ਲੱਗਿਆ ਹੋਇਆ ਜੀ, ਕਿੰਨਾ ਦਾ ਇਹ ਆਹ ਸੰਦੀਪ 1915 'ਚ ਹੈਗਾ ਸੀ, ਇਹਨਾਂ ਦੀ ਕੋਈ ਪਰਸਨੈਲਿਟੀ ਹੋਣੀ ਹੈ ਨਾ।
ਹੁਣ ਅਸੀਂ ਜਾ ਰਹੇ ਹਾਂ Piccadilly Circus ਦੇ ਵੱਲ ਨੂੰ, ਜਿਹੜਾ ਲੰਡਨ ਦਾ ਬਹੁਤ ਮਸ਼ਹੂਰ ਏਰੀਆ। ਤੇ ਜਿੰਨੇ ਆ ਸਾਈਡ ਤੇ ਤੁਸੀਂ ਸਾਡੇ ਦੇਖ ਸਕਦੇ ਹੋ ਨਾ, ਸਾਰੇ ਥੀਏਟਰ ਨੇ, ਤੇ ਇਹ ਆਰਟ ਨੂੰ ਜਾਂ ਕਲਾ ਨੂੰ ਇੰਨਾ ਪਿਆਰ ਕਰਦੇ ਆ। ਇੱਕ ਤਾਂ ਥੀਏਟਰ ਆਪਣੇ ਫਿਲਮਾਂ ਵਾਲੇ ਹੁੰਦੇ ਆ, ਇੱਕ ਦੂਜਾ ਡਰਾਮੇ ਵਾਲੇ ਥੀਏਟਰ ਵੀ ਹੁੰਦੇ ਆ, ਉਹ ਅੱਜ ਵੀ ਇੱਥੇ ਚੱਲਦੇ ਆ ਉਹ ਚੀਜ਼ਾਂ। ਆਹ ਥੀਏਟਰ ਵੀ ਇੱਥੇ ਚੱਲਦੇ, ਤੁਸੀਂ ਦੇਖੋ। ਤੇ ਲੰਡਨ 'ਚ ਪੁਰਾਣੇ ਪਤਾ ਨਹੀਂ ਕਿੰਨੇ 100 ਸਾਲਾਂ ਤੋਂ, 150 ਸਾਲ ਤੋਂ ਇੰਨੇ ਇੰਨੇ ਪੁਰਾਣੇ ਬਣੇ ਹੋਏ ਆ ਇਹ। ਤੇ ਅੱਜ ਵੀ ਲੋਕਾਂ 'ਚ ਇਹਨਾਂ ਦੀ ਓਨੀ ਇੰਪੋਰਟੈਂਸ ਹੈ, ਲੋਕ ਇਹਨਾਂ ਦੀਆਂ ਟਿਕਟਾਂ ਖਰੀਦਦੇ ਆ, ਦੇਖਣ ਜਾਂਦੇ ਆ। ਤੇ ਗੋਰੇ ਨੂੰ ਅਸਲ 'ਚ ਇਹ ਚੀਜ਼ਾਂ ਵਧੀਆ ਲੱਗਦੀਆਂ। ਆਪਣੇ ਤੋਂ ਨਾ ਯਾਰ ਇਹ ਬਹੁਤ ਸਾਲ ਐਡਵਾਂਸ ਹੈ ਇਹ ਦੁਨੀਆ, ਬਹੁਤ ਜ਼ਿਆਦਾ ਸਾਲ। ਸੰਦੀਪ, ਜਿਹੜੀ ਫਿਰ ਇਹਨਾਂ ਦੀ ਟਿਕਟ ਆ, ਮਤਲਬ ਥੀਏਟਰਸ ਦੀ, ਕਿੰਨੀ ਕੁ ਹੁੰਦੀ ਆ ਉਹ?
ਇਹ ਡਿਪੈਂਡਸ ਹੁੰਦਾ ਹੈਗਾ ਪ੍ਰੋਡਕਸ਼ਨ ਤੇ, ਬਟ ਤੁਸੀਂ ਇਹ ਦੇਖੋ ਜਿਹੜੇ ਜਿੱਦਾਂ ਵਧੀਆ।
ਹਾਂ ਹਾਂਜੀ, ਇਹ ਓਪਨ ਥੀਏਟਰ ਹੀ ਹੈ ਨਾ, ਜਿਹਨਾਂ ਨੂੰ ਆਪਾਂ ਡਰਾਮਾਸ ਕਹਿੰਦੇ ਹੁੰਦੇ ਆ, ਡਰਾਮੇ ਹੁੰਦੇ ਜਿੱਥੇ, ਹੈ ਨਾ, ਉਹੀ ਹੈ ਨਾ?
ਹਾਂਜੀ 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 ਹਾਂਜੀ।
ਆਪਣੇ ਵਾਲੇ ਕਈ ਮੂਵੀਜ਼ ਵਾਲੇ ਥੀਏਟਰ ਸਮਝਦਾ, ਉਹ ਤਾਂ ਨਹੀਂ ਹੈਗੇ?
ਨਹੀਂ ਨਹੀਂ ਨਹੀਂ, ਜਿੱਦਾਂ ਅੱਜ ਆਪਣੇ ਪਹਿਲਾਂ ਹੁੰਦੇ ਸੀ ਨਾ ਉਹ ਵਾਲੇ।
ਮੈਂ ਸਮਝ ਆਪਣੇ ਡਰਾਮੇ ਆਪਣੇ ਤਾਂ ਖਤਮ ਹੋ ਗਏ, ਆਪਣੇ ਤਾਂ ਹੁੰਦੇ ਨਹੀਂ ਹੈਗੇ।
ਆਪਣੇ ਤਾਂ ਹੁਣ ਹੁੰਦੇ ਨੇ।
ਹਾਂਜੀ, ਜਿੱਦਾਂ ਉਹ ਡਰਾਮੇ ਉਹ ਵਾਲੇ ਥੀਏਟਰਸ।
ਹਾਂਜੀ, ਅੱਛਾ, ਕਿੰਨੇ
ਹਾਂਜੀ, ਤੁਸੀਂ ਇਹ ਦੇਖੋ ਲਾਈਕ ਇਹਨਾਂ ਦੀਆਂ ਟਿਕਟ ਸਟਾਰਟਿੰਗ 100 ਪਾਉਂਡ ਤੁਹਾਡਾ ਜਿੱਦਾਂ 10-10 ਹਜ਼ਾਰ ਤੋਂ ਸਟਾਰਟਿੰਗ ਆ ਗਏ।
ਇੰਡੀਆ ਦੇ ਹਾਂ ਲੋਕ ਦੇਖਣ ਆਉਂਦੇ ਆ।
ਯਾ, ਬਟ ਲੋਕੀ ਅਪਰੀਸ਼ੀਏਟ ਕਰਦੇ ਹੈਗੇ, ਸੋ ਜਿੱਦਾਂ ਹਾਂਜੀ, ਫਰਾਈਡੇ ਈਵਨਿੰਗ ਨੂੰ ਲਾਈਕ ਲੋਕੀ ਆਪਦੀ ਵੀਕ ਹੀ ਇਹਦੇ ਅਕੋਰਡਿੰਗ ਪਲਾਨ ਕਰਦੇ ਹੈਗੇ।
ਅਸੀਂ ਨਾ ਪਾਕਿਸਤਾਨ 'ਚ ਵੀ ਦੇਖਿਆ ਸੀ, ਪਾਕਿਸਤਾਨ 'ਚ ਵੀ ਬਹੁਤ ਡਰਾਮੇ ਅੱਜ ਵੀ, ਮਤਲਬ ਉੱਥੇ ਸਟੇਜਸ ਲੱਗਦੀਆਂ, ਉੱਥੇ ਡਰਾਮੇ ਹੁੰਦੇ ਆ।
ਉੱਥੇ ਹੁਣ ਵੀ ਹੁੰਦੇ ਆ।
ਆਪਣੇ ਵਾਲੇ ਪੰਜਾਬ 'ਚ ਹਜੇ ਮਤਲਬ ਇਹ ਘੱਟ ਹੈ। ਯੂਨੀਵਰਸਿਟੀ ਜਿੰਨਾ ਟਾਈਮ ਅਸੀਂ ਰਹੇ ਹਾਂ ਉੱਥੇ ਅਸੀਂ ਦੇਖਦੇ ਰਹੇ ਹਾਂ, ਉੱਥੇ ਵੀ ਡਰਾਮੇ ਬਹੁਤ ਹੁੰਦੇ ਸੀਗੇ।
ਯੂਨੀਵਰਸਿਟੀ 'ਚ ਆਪਾਂ ਦੇਖਦੇ ਹੁੰਦੇ ਸੀ।
ਇੱਥੇ ਨਾ ਪੱਬ ਦਾ, ਕਲੱਬ ਦਾ ਕਲਚਰ ਬਹੁਤ ਜ਼ਿਆਦਾ ਹੈ। ਆਹ ਦੇਖੋ, ਗ੍ਰੇਟ ਬ੍ਰਿਟਿਸ਼ ਪੱਬ ਫੂਡ, ਤੇ ਸਾਰੇ ਰੈਸਟੋਰੈਂਟ ਕਲੱਬ ਆ ਇਹ ਏਰੀਏ ਦੇ ਵਿੱਚ, ਤੇ ਬਹੁਤ ਜ਼ਿਆਦਾ ਲਾਈਕ ਕਰਦੇ ਆ ਯਾਰ ਯੂਰਪੀਅਨ ਜਿਹੜੇ ਲੋਕ ਹੈਗਾ ਖਾਣਾ ਪੀਣਾ। ਮੁੰਡਿਓ, ਕਿੱਥੇ ਖਾਣਾ ਕੁਛ? ਬੈਠੀਏ ਕਿਤੇ ਦੇਖ ਕੇ, ਭੁੱਖ ਵੀ ਲੱਗੀ ਆਪਾਂ ਨੂੰ, ਭੁੱਖ ਲੱਗੀ ਆ।
ਇਹ ਭੁੱਖ ਤਾਂ ਲੱਗੀ ਆ।
ਬ੍ਰਿਟਿਸ਼ ਪੱਬ ਫੂਡ 'ਚ ਹੀ ਵਗ ਜਾਂਦੇ ਆ।
ਬ੍ਰਿਟਿਸ਼ ਪੱਬ ਫੂਡ ਨਹੀਂ, ਉੱਥੇ ਚੰਗੇ ਵੀ ਨਹੀਂ ਲੱਗਣ।
ਪੰਜਾਬੀ ਢਾਬਾ ਨਹੀਂ ਹੈਗਾ ਇੱਥੇ ਕੋਈ?
ਪੰਜਾਬੀ ਢਾਬਾ ਇੱਕ ਦੋ ਉੱਥੇ ਸੀਗਾ, ਸਰਵਣਾ ਭਵਨ ਸੀਗਾ।
ਪਿੱਛੇ ਹੈਗਾ?
ਹਾਂਜੀ।
ਅਸੀਂ ਅਚਾਰ ਨਾਲ ਰੋਟੀ ਖਾਣੀ।
ਵਾਹ, ਕਿਆ ਬਾਤ ਆ, ਬੜਾ ਰੌਣਕ ਮੇਲਾ ਇੱਥੇ ਤਾਂ।
ਇਹ ਇੱਧਰ ਆਪਣੇ ਕਸੀਨੋ ਵੀ ਹੈਗਾ।
ਅੱਛਾ, ਠੀਕ ਹੈ ਜੀ।
ਹਾਂਜੀ। ਯਾ,
ਇਹ ਲੰਡਨ ਦੀ ਤਾਂ ਬਹੁਤ ਮਸ਼ਹੂਰ ਥਾਂ ਹੈ ਨਾ, ਟੂਰਿਸਟ ਬਹੁਤ ਆਉਂਦੇ ਆ ਵੈਸੇ ਇੱਥੇ।
ਹਾਂਜੀ, ਟੂਰਿਸਟ we and ਲੰਡਨਰਸ ਵੀ, ਜਿੱਦਾਂ ਕਿਉਂਕਿ ਇੱਥੇ ਨਾਈਟ ਲਾਈਫ ਲਈ ਵੀ ਬਹੁਤ ਫੇਮਸ ਆ ਨਾ, ਇੱਥੇ ਕਾਫੀ ਕਲੱਬਸ ਵਗੈਰਾ ਹੈਗੇ।
ਹਾਂ, ਸਹੀ ਹੈ।
ਸੋ ਐਂਡ ਸਟਰੀਟ ਆਰਟਿਸਟ ਇੱਥੇ ਬਹੁਤ ਮਿਲਣਗੇ ਤੁਹਾਨੂੰ, ਜਿਹੜੇ ਐਸਪਾਇਰਿੰਗ ਸਟਰੀਟ ਆਰਟਿਸਟ ਆਗੇ, ਆਪਦੀ ਕਲਾ ਸ਼ੋਅ ਕਰਦੇ।
ਹੂੰ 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 ਹੂੰ
ਸੋ ਸਭ ਕੁਝ ਇੱਥੇ ਤੁਹਾਨੂੰ ਲੰਡਨ ਦੇ ਰੰਗਾਂ ਦੇ ਵਿੱਚ ਬੇਸਿਕਲੀ, ਜੇ ਤੁਸੀਂ ਚਾਹੁੰਦੇ ਹੋ ਨਾ ਕਿ ਜਿਹੜੇ ਐਕਚੁਅਲ ਲੰਡਨਰਸ ਨੇ, ਜਿਹੜੇ ਇੱਥੋਂ ਦੇ ਰਹਿੰਦੇ ਹੈਗੇ, ਉਹਨਾਂ ਦੀ ਲਾਈਫ ਤੁਹਾਨੂੰ ਇੱਥੇ ਦਿਖੂਗੀ।
ਹਾਂ ਹੂੰ। ਇੱਥੇ ਆ ਕੇ ਨਾ ਪਤਾ ਲੱਗਦਾ Piccadilly ਦੇ ਚੌਂਕ ਦਾ ਉਹ ਭੀੜ ਭੜੱਕਾ, ਨਾਲੇ ਕਹਿ ਜਾਣ ਸੌਰੀ ਦਾ, ਨਾਲੇ ਮਾਰਨ ਧੱਕਾ। ਰਮਤਾ ਜੀ ਯਾਦ ਆ ਰਿਹਾ ਮੈਨੂੰ ਤਾਂ ਵਾਰੀ ਵਾਰੀ। ਮੈਂ ਨਾ ਪੂਰਾ ਸੁਣ ਕੇ ਆਇਆ ਸੀ ਲੰਡਨ ਘੁੰਮਣ ਤੋਂ ਪਹਿਲਾਂ ਸਾਰਾ ਆਲਾ ਦੁਆਲਾ ਕਿਵੇਂ ਦਾ। ਇਹ ਆ ਗਿਆ ਕੈਸੀਨੋ ਅੰਪਾਇਰ ਆਈਮੈਕਸ, ਇਹ ਸਿਨੇਮਾਜ਼ ਆ ਗਏ ਬੇਸਿਕਲੀ। ਤੇ ਜ਼ਿਆਦਾਤਰ ਵੈਸੇ ਤੁਹਾਨੂੰ ਨਾ ਇੱਥੇ, ਜਿਵੇਂ ਤੁਹਾਨੂੰ ਵਲੌਗ ਦੇ ਸ਼ੁਰੂ 'ਚ ਦੱਸਿਆ ਸੀ, ਚਹਿਲ ਪਹਿਲ, ਰੌਣਕ ਮੇਲਾ, ਸਾਰਾ ਉਹੀ ਕੁਛ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ। ਜਾਂ ਜ਼ਿਆਦਾ ਥੀਏਟਰ ਤੁਹਾਨੂੰ ਜਿਹੜੇ ਓਪਨ ਏਅਰ ਥੀਏਟਰ ਆ, ਉਹ ਬਹੁਤ ਦੇਖਣ ਨੂੰ ਮਿਲਦੇ ਆ। ਅਸੀਂ ਨਾ ਸੋਚਦੇ ਤਾਂ ਰੋਜ਼ ਬਹੁਤ ਕੁਛ ਆ ਵੀ ਅੱਜ ਕੁਛ ਡਿਫਰੈਂਟ ਟਰਾਈ ਕਰਾਂਗੇ, ਪਰ ਕਹਿੰਦੇ ਹੁੰਦੇ ਆ ਕਰਦੇ ਕਰਾਉਂਦੇ ਮੁੜਦੀ ਘੁੜਦੀ ਬੋਤੀ ਬੋਹੜ ਥੱਲੇ।
ਉਹ ਫਾਰ ਅਵੇ ਨੇ, ਇੰਨੀ ਦੂਰ ਕੌਣ ਜਾਵੇ।
ਤੇ ਬਾਕੀ ਚੀਜ਼ਾਂ ਸਾਨੂੰ ਦੂਰ ਨੇ, ਇਹੋ ਜਿਹੀਆਂ ਜਿਹੜੀਆਂ ਫੂਡ ਚੇਨਜ਼ ਆ ਉਹ ਨੇੜੇ ਨੇੜੇ ਹੁੰਦੀਆਂ ਤੇ ਸਾਨੂੰ ਫਿਰ ਕੁਛ ਨਾ ਕੁਛ ਖਾਣ ਨੂੰ ਹੀ ਮਿਲ ਜਾਂਦਾ। ਤੇ ਹੁਣ ਅਸੀਂ ਮੈਕਡੀ ਖਾਂਦੇ ਹਾਂ।
So Sandy, what are you craving?
Yeah. I think veggie. What do you mean, what am I craving? It's the same stuff all the time.
I'm gonna get a wrap.
Okay, let me just order this.
I'm gonna get veggie wrap.
Okay.
But you order the burger first.
That's fine. I think he wants Coke. He was
Are you guys gonna get burgers as well? Burgers?
ਮੈਂ Coffee, ਮੈਂ hot coffee.
Let's order burgers.
Hot coffee.
Latte, yeah.
ਆ ਜਾਓ।
ਇਹ ਲੈ ਵੀ, ਇਹ ਆ ਗਿਆ ਆਪਣਾ ਸਮਾਨ ਤੇ ਖਾ ਪੀ ਕੇ ਹੁਣ ਫੇਰ ਅਸੀਂ ਜਾਣਾ ਅੱਗੇ। ਬੰਦੇ ਵੀ ਆਉਣ ਲੱਗੇ ਲਾਈਨਾਂ ਬੰਨ੍ਹ ਬੰਨ੍ਹ ਕੇ। ਆ ਜਾਓ, ਆ ਜਾਓ, ਛੇਤੀ ਖਵਾਈਏ ਤੁਹਾਨੂੰ, ਬੈਠੋ। ਬਾਹਰ ਨਾ ਇੱਕ ਚੀਜ਼ ਹੋਰ ਚੱਲਦੀ ਹੁੰਦੀ ਹੈ, ਮੈਂ ਤਾਂ ਸਟਿੱਕਰ ਜਿਹਾ ਲਾਹ ਕੇ ਸਿੱਟਣ ਲੱਗਿਆ ਸੀ, ਮੈਨੂੰ ਤਾਂ ਪਤਾ ਨਹੀਂ ਸੀ। ਇਹ ਭੈਣ ਨੇ ਦੱਸਿਆ, ਕਹਿੰਦੇ ਸਟਿੱਕਰ ਹੁੰਦਾ ਤੇ ਮੈਂ ਜਿੱਤ ਗਿਆ ਜੀ 5 ਪਾਉਂਡ। 5 ਪਾਉਂਡ ਵਾਪਸ ਮਿਲਣਗੇ ਹੁਣ। ਤੇ ਮੈਂ ਤੇ ਬਾਈ ਲੈਣ ਚੱਲੇ ਆ। ਬਾਈ, ਫੜ ਕੇ ਲਈਏ? ਹੈਂ? ਕਿਉਂ ਐਵੇਂ ਜਾਣ ਦੇਣਾ? ਇੰਡੀਆ 'ਚ ਤਾਂ ਸਾਡੇ ਹੈ ਨਹੀਂ ਗਾ ਕੁਛ। Thank you so much, ਇਹ ਮੈਂ ਤੈਨੂੰ ਗਿਫਟ ਹੀ ਕਰ ਦੇਣੇ ਆ ਅੱਗੇ 5 ਪਾਉਂਡ। ਅੱਗੇ ਜਾ ਕੇ ਕੁਛ ਖਾਵਾਂਗੇ, ਲੈ ਕੇ ਆਉਣੇ ਆ ਬਾਈ, ਕਿਉਂ ਛੱਡਣੇ ਆ? ਲੈ ਬਈ, ਇਹ ਤਾਂ ਸੰਦੀਪ ਦੇ ਹਿੱਸੇ ਹੀ ਜਾਣਗੇ ਪੱਕੇ, ਕਿਉਂਕਿ ਉਹਨਾਂ ਨੇ ਕਿਹਾ ਵੀ ਅਸੀਂ ਕਹਿੰਦੇ ਤੁਹਾਨੂੰ ਕਾਊਂਟਰ ਤੋਂ ਨਹੀਂ ਦੇਵਾਂਗੇ, ਕਹਿੰਦੇ ਤੁਸੀਂ ਕਲੇਮ ਕਰ ਸਕਦੇ ਹੋ ਉਹਨੂੰ, ਕਲੇਮ ਕਰਕੇ ਤੇ ਫਿਰ ਤੁਹਾਡੇ ਬੈਂਕ ਅਕਾਊਂਟ 'ਚ ਆ ਜਾਣਗੇ। ਇਸ ਕਰਕੇ
ਨਹੀਂ, ਅਸੀਂ ਐਡੇ ਝੰਜਟ ਨਹੀਂ ਕਰਦੇ।
ਲਓ ਜੀ, 500 ਰੁਪਇਆ ਇੰਡੀਆ ਦਾ। ਇੱਥੇ ਹੀ ਸਿੱਟ ਦਿੰਦੇ ਆ ਹੁਣ, ਇਹਨੂੰ ਕੀ ਕਰ ਸਕਦੇ ਆ। ਤੇ ਸ਼ਾਮ ਦੇ ਹੋਏ ਆ 4:15 ਟਾਈਮ ਦੇਖੋ, ਤੇ ਦਿਨ ਵੀ ਥੋੜ੍ਹੇ ਹੀ ਬਚਿਆ ਸਾਡੇ ਕੋਲੇ, ਤੇ ਸਾਨੂੰ ਐ 1.5 ਕੁ ਘੰਟਾ ਤਾਂ ਹੋਰ ਘੁੰਮ ਸਕਦੇ ਆ, ਆਲਾ ਦੁਆਲਾ ਹਜੇ ਦੇਖ ਸਕਦੇ ਆ ਕੁਛ। ਹਜੇ ਸਰਦੀ ਚੱਲ ਰਹੀ ਹੈ ਇੱਥੇ ਤੇ ਉਹਦੇ ਕਰਕੇ ਦਿਨ ਵੀ ਛੇਤੀ ਛਿਪ ਜਾਂਦਾ ਹੈਗਾ। ਇਹ ਲੰਡਨ ਦੇ ਰਿਕਸ਼ੇ ਆ ਤੇ ਲੰਡਨ 'ਚ ਕੁਛ ਇਹੋ ਜਿਹੇ ਰਿਕਸ਼ੇ ਚੱਲਦੇ ਆ, ਫੁੱਲ ਫੁਲੈਰੇ ਲਾ ਕੇ ਸਜਾਏ ਹੋਏ ਆ। ਇਹ ਮੈਨੂੰ ਲੱਗਦਾ ਇਹ ਚੱਲਦੇ ਤਾਂ ਨਹੀਂ, ਇਹ ਬਸ ਬੇਸਿਕਲੀ ਇਕੱਲਾ ਉਹਦੇ ਵਾਸਤੇ ਹੀ ਆ, ਡੈਕੋਰੇਸ਼ਨ ਨੂੰ ਖੜਾਇਆ ਹੋਇਆ ਹੈ ਨਾ। ਚੱਲਦੇ ਆ? ਅੱਛਾ, ਜੇ ਕਿਤੇ ਜਾਂਦਾ ਗੇੜੀ ਲਾਉਣੀ ਆ। ਕਮਾਲ ਹੋ ਗਈ। ਤੇ ਲੰਡਨ 'ਚ ਵੀ ਰਿਕਸ਼ਾ ਚੱਲਦਾ ਹੈ। ਰਿਕਸ਼ੇ ਵਾਲੇ ਤਾਂ ਭਾਈ ਕਸਟਮਰ ਹੈ ਕਿ ਡਰਾਈਵਰ ਹੈ, ਹੁਣ ਮੈਨੂੰ ਪਤਾ ਨਹੀਂ ਹੈਗਾ ਵੀ ਕੀ ਹੈ ਇਹ। ਹੈਂ, ਸੱਚੀ ਵਾਕਈ ਇੱਥੇ ਯਾਰ ਭੀੜ ਭੜੱਕਾ ਹੈ ਨਾ, ਜਿਵੇਂ ਲੰਡਨ ਦਾ ਵੀ ਭੀੜ ਭੜੱਕਾ ਸਭ ਤੋਂ ਵੱਧ ਇੱਥੇ ਹੈ।
ਚਾਈਨਾ ਟਾਊਨ ਇੱਧਰ ਸਾਰਾ।
ਆਹ ਦੇਖੋ।
Not in service.
To bus.
ਇਹ ਆ ਗਿਆ ਜੀ ਲੰਡਨ ਦਾ ਚਾਈਨਾ ਟਾਊਨ, ਤੇ ਇੱਥੇ ਸਾਰਾ ਚਾਈਨੀਜ਼ ਸਮਾਨ ਮਿਲਦਾ, ਚਾਈਨੀਜ਼ ਰੈਸਟੋਰੈਂਟ ਹੈ, ਚਾਈਨੀਜ਼ ਹੀ ਹੈ ਸਾਰਾ ਕੁਝ ਆਬਵੀਅਸਲੀ, ਇਸੇ ਕਰਕੇ ਚਾਈਨਾ ਟਾਊਨ ਹੋਣਾ। ਇਹ ਪੂਰੀ ਸਟਰੀਟ ਹੈ। ਤੇ ਸੰਦੀਪ, ਕਿੰਨੇ ਟਾਈਮ ਤੋਂ ਫੇਮਸ ਹੈ ਸਟਰੀਟ?
ਜਿੱਥੋਂ ਤੱਕ ਮੈਨੂੰ ਯਾਦ ਆਗਾ, ਲਾਈਕ ਜਦੋਂ ਦੀ ਮੇਰੀ ਆਪਾਂ ਵੱਡੇ ਹੁੰਦੇ, ਹਾਂਜੀ ਹਾਂਜੀ ਹੈ।
ਸੁਰਤ ਸੰਭਲੀ ਆ। ਹਾਂ,
ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋਗੇ, ਇੱਧਰ ਨੂੰ ਵੀ ਜਾਂਦੀ ਹੈ ਚਾਈਨਾ ਟਾਊਨ।
ਅੱਛਾ, ਇਹ ਚਾਰੇ ਪਾਸੇ ਚਾਈਨਾ ਸਟਰੀਟ ਹੀ ਹੈ ਇਹ। ਅੱਛਾ, ਇਹਨੂੰ ਹੀ ਚਾਈਨਾ ਟਾਊਨ ਬੋਲ ਦਿੰਦੇ ਆ।
ਹਾਂਜੀ, ਇਹਨੂੰ ਯਾ ਇੱਧਰ ਨੂੰ ਵੀ ਜੇ ਜਾਂਦੇ ਹੋ।
ਓ ਵਾਹ, ਅੱਛਾ, ਸਾਰੀ ਐਸੇ ਤਰ੍ਹਾਂ ਸਜਾਈ ਹੋਈ ਹੈ।
ਯਾ,
ਇਹਨੂੰ ਮਤਲਬ ਚਾਈਨਾ ਦਾ ਹਿੱਸਾ ਜਾਂ ਇਹਨੂੰ ਚਾਈਨਾ ਦਾ ਨਾਮ ਕਿਉਂ ਦਿੱਤਾ ਗਿਆ?
Because ਇੱਥੇ ਉਹ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਚਾਈਨੀਜ਼ ਰਿਲੇਟਡ ਸਮਥਿੰਗ।
ਵੀ ਚਾਈਨਾ ਦਾ ਉਹੀ ਕਾਰਨ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਐਸੇ, ਮੈਂ ਤਾਂ ਕਈ ਵਾਰੀ ਆਪ ਹੀ ਆਪਣੇ ਗੈਸ ਮਾਰ ਕੇ ਕਹਿ ਦਿੰਦਾ ਹੁੰਦਾ।
ਨਹੀਂ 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 ਨਹੀਂ, ਹੁਣ ਜਿੱਦਾਂ ਤੁਸੀਂ ਤਾਂ ਲੱਕੀ ਹੋਗੇ, ਤੁਸੀਂ ਘੁੰਮਦੇ ਰਹਿੰਦੇ ਹੋ ਤੇ ਸਾਨੂੰ ਸਾਰਿਆਂ ਨੂੰ ਵੀ ਘੁਮਾਉਂਦੇ ਹੋ।
ਹਾਂਜੀ ਹਾਂਜੀ,
ਅਸੀਂ ਫਿਰ ਜਦੋਂ ਥੋੜਾ ਲਾਈਕ ਵਾਈਬ ਜਾਂ ਫੀਲਿੰਗ ਲੈਣੀ ਹੋਵੇ, ਸਾਡੇ ਲਵੇ ਇਹੋ ਜਿਹਾ ਕੁਝ।
ਤੁਸੀਂ ਚਾਈਨਾ ਇੱਥੇ ਆ ਜਾਂਦੇ ਹੋ।
ਹਾਂਜੀ ਹਾਂਜੀ।
ਆਹ ਸਾਲ ਨਾ ਯਾਰ ਵੈਸੇ ਅਸੀਂ ਚਾਈਨਾ ਕਵਰ ਕਰਨ ਦੀ ਵੀ ਸੋਚ ਰਹੇ ਹਾਂ ਵੀ ਚਾਈਨਾ ਵੀ ਘੁੰਮ ਕੇ ਆਈਏ, ਕਿਉਂਕਿ ਜਿਵੇਂ ਭੈਣ ਨੇ ਸੰਦੀਪ ਨੇ ਕਿਹਾ ਨਾ, ਇੱਕ ਡਿਫਰੈਂਟ ਟਾਈਪ ਦਾ ਐਕਸਪੀਰੀਅੰਸ ਹੋਊਗਾ ਕਿ ਕਿਉਂਕਿ ਸਾਰਾ ਹਾਂਜੀ ਇੱਕੋ ਜਿਹਾ ਹੋ ਜਾਂਦਾ। ਜਿਵੇਂ ਹੁਣ ਯੂਰਪ ਹੈ, ਉਹ ਇੱਕੋ ਜਿਹੀ ਹੈ ਸਾਰਾ ਦੇਖਣ ਨੂੰ, ਜਾਂ ਇੱਕੋ ਜਿਹੇ ਲੋਕ, ਇੱਕੋ ਜਿਹੇ ਮੂੰਹ ਮਹਾਂਦਰੇ ਹਨ। ਤੇ ਚਾਈਨਾ ਜੇ ਜਾਵਾਂਗੇ ਥੋੜ੍ਹਾ ਜਿਹਾ ਡਿਫਰੈਂਟ ਹੋਊ, ਹੈ ਨਾ। ਤੇ ਕਿਹਨੂੰ ਕਿਹਨੂੰ ਲੱਗਦਾ ਗਾ ਵੀ ਚਾਈਨਾ ਜਾਣਾ ਚਾਹੀਦਾ ਹੈਗਾ, ਅੱਜ ਦੇ ਵਲੌਗ 'ਚ ਕਮੈਂਟ ਕਰਕੇ ਦੱਸਿਓ। ਯੈਸ ਯੈਸ ਚਾਈਨਾ ਪਾ ਦਿਓ ਜਾਂ ਇਕੱਲਾ ਚਾਈਨਾ ਚਾਈਨਾ, ਠੀਕ ਹੈ। ਤੇ ਫਿਰ ਆਪਾਂ ਜ਼ਰੂਰ ਪਲਾਨ ਕਰਾਂਗੇ ਇਸੇ ਸਾਲ। ਇਹਦੇ ਨਾਲ ਨਾਲ ਨਾ ਰੈਸਟੋਰੈਂਟ ਵੀ ਨੇ, ਪਰ ਰੌਣਕ ਮੇਲਾ ਇੱਥੇ ਰੈਸਟੋਰੈਂਟ ਦੇ ਘੱਟ ਹੈਗਾ, ਸ਼ਾਇਦ ਚਾਈਨੀਜ਼ ਫੂਡ ਲੋਕ ਘੱਟ ਲਾਈਕ ਕਰਦੇ ਹੋਣਗੇ ਇੱਥੇ ਦੇ ਜਿਹੜੇ। ਸੰਦੀਪ, ਆ ਸਟਰੀਟ ਦੇ ਨਾਮ ਨੇ ਜਿਹੜਾ ਕੁੰਗ ਹੀ ਫੈਟ ਚੋਏ,
ਆਮ ਨਾਟ ਸ਼ੋਰ ਕਿਉਂਕਿ ਹਾਂਜੀ, ਚਾਈਨੀਜ਼ ਦੇ ਵਿੱਚ ਆ ਨਾ।
ਅੱਛਾ ਇਹ ਵੀ ਕੀ ਹੈ ਹਨਾ, ਚਾਈਨੀਜ਼ ਦੇ ਵਿੱਚ ਲਿਖਿਆ ਹੋਇਆ।
ਹਾਂਜੀ ਹਾਂਜੀ।
ਪਰ ਇਦਾਂ ਦੀ ਅਸੀਂ ਮਾਸਕੋ 'ਚ ਵੀ ਦੇਖੀ ਸੀ ਇੱਕ ਸਟਰੀਟ।
ਓਕੇ ਓਕੇ।
ਹਾਂਜੀ, ਉੱਥੇ ਵੀ। ਇੱਥੇ ਹਰ ਟਾਈਮ ਹੀ ਇਦਾਂ ਲਾ ਕੇ ਰੱਖਦੇ ਆ, ਜਿਵੇਂ ਉੱਪਰ ਲਾਇਆ ਹੋਇਆ ਸਜਾਇਆ ਹੋਇਆ, ਐਵਰੀ ਟਾਈਮ ਹੈ
ਹਾਂਜੀ ਹਾਂਜੀ ਹਾਂਜੀ। ਹਾਂਜੀ, ਜਦੋਂ ਵੀ ਤੁਸੀਂ ਆਓਗੇ ਤੁਹਾਨੂੰ।
ਇਦਾਂ ਹੀ ਮਿਲੂਗਾ ਜੀ।
ਹਾਂਜੀ।
ਜਿਵੇਂ ਬਾਰਿਸ਼ ਆਉਣ ਤੇ ਭਿੱਜਦਾ ਨੀ ਇਹ?
ਨਹੀਂ ਨਹੀਂ, ਉਹ ਨਾ ਜਿੱਦਾਂ ਡਿਜ਼ਾਈਨ ਕੀਤਾ ਹੋਇਆ ਨਾ।
ਵਧੀਆ ਹੋਣਾ ਖੁਸ਼ੀ ਉਹ। ਹਾਂਜੀ ਹਾਂਜੀ
ਯਾ, ਇੱਥੇ ਦੇਖੋ ਬੈਂਕ ਵੀ ਇਹਨਾਂ ਨੇ ਇੱਥੇ ਪ੍ਰੋਪਰ ਤੁਹਾਨੂੰ ਫੀਲ ਦਿੱਤਾ ਹੋਇਆਗਾ, HSBC UK, but Chinese ਦੇ ਵਿੱਚ ਵੀ ਲਿਖਿਆ ਹੋਇਆ।
ਹਾਂਜੀ। ਓ ਕਮਾਲ ਆ, ਆਹ ਦੇਖੋ ਕਿੱਡੀ ਸੋਹਣੀ ਗੱਲ, ਜਿਵੇਂ ਬੈਂਕ ਦਾ ਨਾਮ, ਇਹ ਯੂਕੇ ਦਾ ਬੈਂਕ ਹੈ ਬੇਸਿਕਲੀ, ਇਹ ਉੱਪਰ ਚਾਈਨੀਜ਼ 'ਚ ਵੀ ਲਿਖਿਆ ਹੋਇਆ ਨਾਲ।
ਯਾ, ਉੱਦਾਂ ਵੀ ਜਿੱਦਾਂ ਆਪਾਂ ਆਪਣੇ।
ਕਮਾਲ ਹੈ। ਸਾਰੇ ਰੈਸਟੋਰੈਂਟ ਦੀ ਹੈ ਨਾ, ਮੈਂ ਤਾਂ ਹੁਣ ਨੋਟਿਸ ਕੀਤੀ ਇਹ ਗੱਲ ਆ।
ਹਾਂਜੀ, ਸਾਰੇ ਇਹਨਾਂ ਦੇ ਚਾਈਨੀਜ਼ ਦੇ ਵਿੱਚ ਲਿਖੇ।
ਜਿੰਨੇ ਵੀ ਰੈਸਟੋਰੈਂਟ ਆ ਦੇਖੋ, ਇੱਥੇ ਵੀ ਚਾਈਨੀਜ਼ ਲਿਖੀ ਹੋਈ ਹੈ ਨਾਲ ਪ੍ਰੋਪਰ।
ਤੁਸੀਂ ਮੈਨਿਊਜ਼ ਵੀ ਪੜ੍ਹੋ, ਦੇਖੋ ਸਾਰਾ ਸਾਰਾ ਕੁਝ।
ਅੱਛਾ, ਮੈਨਿਊ ਵੀ ਚਾਈਨਾ 'ਚ ਹੈ।
ਹਾਂਜੀ ਹਾਂਜੀ।
ਓ ਇਹ ਤਾਂ ਬਹੁਤ ਵੱਡੀ ਉਹਦੇ ਵਾਲੀ ਗੱਲ ਹੈ, ਚਾਈਨਾ ਵਾਲਿਆਂ ਲਈ ਮਾਣ ਵਾਲੀ, ਉਹ ਪ੍ਰੋਪਰ ਇੱਕ ਹੈ ਨਾ।
ਰਿਪਨ, ਫਿਰ ਜਿਵੇਂ ਆਪਣੇ ਸਾਊਥ ਹਾਲ ਦੇ ਵਿੱਚ ਪੰਜਾਬੀ
ਜਿਵੇਂ ਮੈंने
ਉਹੀ ਹੈ।
ਲਿਖਿਆ ਇੱਥੇ ਵੀ।
ਐਗਜ਼ੈਕਟਲੀ ਮੈਂ ਕਹਿਣ ਲੱਗਿਆ ਸੀਗਾ, ਮੈਂ ਬਿਲਕੁਲ ਇਹੀ ਕਹਿਣ ਲੱਗਾ ਸੀ ਤੁਹਾਡੇ ਵਾਲੀ ਗੱਲ, ਜਿਵੇਂ ਸਾਊਥ ਹਾਲ ਤੇ ਪੰਜਾਬੀਆਂ ਦਾ ਕਬਜ਼ਾ ਹੈ, ਇੱਥੇ ਸੈਂਟਰਲ ਲੰਡਨ 'ਚ ਚਾਈਨਾ ਦਾ ਕਬਜ਼ਾ ਹੈ।
ਹਾਂਜੀ, ਉਹੀ ਇਹ ਆਹ ਵਾਲੇ ਸੈਕਸ਼ਨ 'ਚ ਵੀ।
ਹਾਂ, ਜੋੜਾਂ ਦਾ ਦਰਦ, ਜੋੜਾਂ ਦਾ ਦਰਦ, ਜੀ ਆਇਆਂ ਨੂੰ, ਸਾਰਾ ਕੁਝ ਹੈ।
ਹਾਂ, ਸਾਊਥ ਹਾਲ ਤੇ ਨਾ ਪੰਜਾਬੀਆਂ ਨੇ ਇਸ ਹੱਦ ਤੱਕ ਕਬਜ਼ਾ ਕਰ ਲਿਆ, ਮੈਨੂੰ ਐਂ ਲੱਗਦਾ ਵੀ ਆਉਣ ਵਾਲੇ ਸਾਲਾਂ 'ਚ ਹੁਣ ਗੋਰਿਆਂ ਨੂੰ ਇੰਗਲੈਂਡ ਆਜ਼ਾਦ ਕਰਾਉਣਾ ਪਊਗਾ ਪੰਜਾਬੀਆਂ ਤੋਂ। ਸਹੀ ਗੱਲ ਹੈ ਨਹੀਂ?
ਹੋਰ ਉਹ ਤਾਂ ਵੱਖ-ਵੱਖ ਲੋਕਾਂ ਨਾਲ ਲੜਦੇ ਫਿਰਨਗੇ, ਜਿਹਦੇ ਜਿਹਦੇ ਤੇ ਰਾਜ ਕਰਕੇ ਆਏ ਨਾ, ਚਾਈਨਾ ਤੇ ਵੀ ਰਾਜ ਕਰਕੇ ਆਇਆ, ਚਾਈਨਾ ਵਾਲਿਆਂ ਨੇ ਆ ਕੇ ਦੱਬ ਲਿਆ।
ਇਹ ਤਾਂ ਇੱਕ ਸਟਰੀਟ ਹੈ, ਜਸਟ ਸਟਰੀਟ ਆ।
ਤੇ ਹਾਂਜੀ। ਹਾਂਜੀ।
ਆਪਣੇ ਲਈ ਤਾਂ ਪੂਰਾ ਪਿੰਡ ਵਸਾ ਰੱਖਿਆ ਨਾ ਉੱਥੇ।
ਹਾਂ, ਇਹ ਤਾਂ ਗਲੀਆਂ ਨੇ, ਆਪਣਾ ਤਾਂ ਪੂਰਾ ਪਿੰਡ ਵਸਿਆ ਹੋਇਆ।
ਸੋ ਇਹ ਵੀ ਮਾਣ ਵਾਲੀ ਗੱਲ ਆ ਬਹੁਤ ਵੱਡੀ, ਹਨਾ।
ਮੌਕਾ ਮਿਲਿਆ ਜ਼ਿੰਦਗੀ 'ਚ ਕਦੇ ਆ ਕੇ ਦੇਖਿਓ ਇਹ ਪਿੰਡ ਇੰਗਲੈਂਡ ਵਾਲਾ। ਇੱਥੇ ਨਾ ਇੱਕ ਗੱਲ ਹੋਰ ਤੁਸੀਂ ਨੋਟਿਸ ਕਰੋ ਤੇ ਜਿੰਨੇ ਲੋਕ ਆਲੇ ਦੁਆਲੇ ਸਾਡੇ ਫਿਰ ਰਹੇ ਨੇ, ਉਹ ਵੀ ਚਾਈਨੀਜ਼ ਹੈ। ਐ ਨਹੀਂ ਪਤਾ ਜਿਵੇਂ ਮਤਲਬ ਅਸੀਂ ਖਾਸ ਕਰਕੇ ਜਿਵੇਂ ਪੰਜਾਬ ਤੋਂ ਅਸੀਂ ਘੁੰਮਣ ਆਏ ਹਨਾ, ਤਾਂ ਅਸੀਂ ਸਾਊਥ ਹਾਲ 'ਚ ਪੰਜਾਬੀ ਪੰਜਾਬੀ ਦੇਖੇ, ਤੇ ਜਿੰਨੇ ਚਾਈਨੀਜ਼ ਟੂਰਿਸਟ ਇੱਥੇ ਘੁੰਮਣ ਆਉਂਦੇ ਆ, ਉਹ ਸਾਰੇ ਮੋਸਟਲੀ ਆਹ ਏਰੀਆ ਦੇਖਣ ਆਉਂਦੇ ਹੋਣਗੇ ਵੀ ਸਾਡੇ ਲੋਕਾਂ ਨੇ ਕਿਹੋ ਜਿਹਾ ਏਰੀਆ ਵਸਾਇਆ ਹੋਇਆ, ਕਿਹੋ ਜਿਹਾ ਆਲਾ ਦੁਆਲਾ ਉਹਦਾ। ਲੈ ਬਈ, ਕਾਫੀ ਗੇੜਾ ਦੇ ਲਿਆ ਇਹਦੇ ਵਿੱਚ, ਹੁਣ ਅਸੀਂ ਜਾਣਾ ਬਾਹਰਲੇ ਪਾਸੇ ਇਹ ਤੋਂ, ਤੇ ਜਿਹੜਾ ਹੋਰ ਲੰਡਨ ਦੀਆਂ ਚਹਿਲ ਪਹਿਲ ਵਾਲੇ ਰੌਣਕ ਮੇਲੇ ਵਾਲੇ ਇਲਾਕੇ ਆ, ਤੇ ਤੁਹਾਨੂੰ ਉਧਰ ਲੈ ਕੇ ਚੱਲਦੇ ਆ, ਉਧਰਲਾ ਪਾਸਾ ਹੋਰ ਦਿਖਾਉਂਦੇ ਆ। ਸੰਦੀਪ, ਇਹ ਕਿਹੜੀ ਸਟਰੀਟ ਹੈ ਜਿਹੜੀ ਹੁਣ ਆਪਾਂ ਜਾ ਰਹੇ ਹਾਂ ਸਾਰੀ?
ਹੁਣ ਆਪਾਂ ਜਾ ਰਹੇ ਹਾਂਗੇ Piccadilly Circus ਵੱਲ ਹੁਣ, ਜਿੱਥੇ ਆਪਾਂ ਪਹਿਲਾਂ ਘੁੰਮ ਰਹੇ ਸੀਗੇ, ਆਪਾਂ ਸੀਗੇ ਲੈਸਟਰ ਸਕੁਆਇਰ।
ਅੱਛਾ, ਹਾਂ,
ਸੋ ਹੁਣ ਆਪਾਂ Piccadilly Circus ਜਿਹੜਾ ਇੱਥੋਂ ਦਾ, ਹਾਂਜੀ, ਬੇਸਿਕਲੀ ਨਿਊਯਾਰਕ ਵਾਂਗੂ ਟਾਈਮ ਸਕੁਆਇਰ ਦਾ ਇਕੁਇਵਲੈਂਟ ਹੈਗਾ, ਉੱਥੇ ਜਾ ਰਹੇ ਹਾਂ।
ਜਿਹੜਾ ਮਸ਼ਹੂਰ ਹੈਗਾ ਨਿਊਯਾਰਕ। ਹਾਂ ਹਾਂਜੀ, ਤੇ ਬਿਲਕੁਲ ਉੱਥੇ ਜਾ ਰਹੇ ਹਾਂ। ਲੰਡਨ 'ਚ ਨਾ ਤੁਹਾਨੂੰ ਥਾਂ ਥਾਂ ਤੇ ਇਹੋ ਜਿਹੇ ਬੂਥਸ ਮਿਲ ਜਾਣਗੇ ਜਿੱਥੇ ਤੁਸੀਂ ਜਿਹੜੀਆਂ ਬੱਸਾਂ ਨੇ ਇਹਨਾਂ ਦੀਆਂ ਟਿਕਟਾਂ ਬਾਏ ਕਰ ਸਕਦੇ ਹੋ। ਤੇ ਮੈਂ ਤਾਂ ਕਹਿੰਦਾ ਯਾਰ ਮਤਲਬ ਮਸਟ ਵਿਜ਼ਿਟ ਹੈ ਤੇ ਇਹ ਬੱਸ ਤੇ ਬੈਠਣਾ ਤੇ ਟਿਕਟ ਲੈਣਾ, ਇਹਦੇ ਤੇ ਘੁੰਮਣਾ। ਅਸੀਂ ਵੀ ਨੈਕਸਟ ਟਾਈਮ ਟਰਾਈ ਕਰਾਂਗੇ। ਐਤਕੀ ਅਸੀਂ ਤਾਂ ਨਹੀਂ ਟਰਾਈ ਕੀਤਾ ਕਿਉਂਕਿ ਸਾਡੇ ਕੋਲ ਇਹ ਗਾਈਡ ਸੀਗੇ ਤੇ ਕੁਛ ਐਂ ਸੀ ਆਪਦੇ ਭੈਣ ਭਰਾਵਾਂ ਨਾਲ ਇਕੱਠੇ ਤੁਰਨ ਫਿਰਨ ਦਾ, ਘੁੰਮਣ ਦਾ ਨਜ਼ਾਰਾ ਕੁਛ ਹੋਰ ਹੁੰਦਾ।
ਨਾਲੇ ਵਧੀਆ ਟਾਈਮ ਸਪੈਂਡ
ਨਾਲੇ ਕਿੰਨੇ ਟਾਈਮ ਬਾਅਦ ਅਸੀਂ ਇਕੱਠੇ ਮਿਲੇ ਹਾਂ, ਇਕੱਠੇ ਟਾਈਮ ਸਪੈਂਡ ਕੀਤਾ ਹੈ ਨਾ, ਹੱਸਦੇ ਖੇਡਦੇ ਵਲੌਗ ਬਣਾਉਂਦੇ, ਸਾਰਾ ਆਲਾ ਦੁਆਲਾ ਦੇਖਣਾ ਸੀਗਾ। ਅਦਰਵਾਈਜ਼ ਜੇ ਤੁਸੀਂ ਇਕੱਲੇ ਆ ਰਹੇ ਹੋ ਤਾਂ ਤੁਸੀਂ ਇਹਦੀ ਟਿਕਟ ਬਾਏ ਕਰਿਓ, ਇਹਦੇ ਤੇ ਲੰਡਨ ਘੁੰਮਣ ਦਾ ਵੀ ਸਵਾਦ ਵੱਖਰਾ ਹੈ। ਇਹ ਆ ਗਿਆ, ਇਹ Piccadilly Square ਹੈ ਨਾ, ਸਰਕਸ ਸਕੁਅਰ ਵੀ ਕਹਿ ਸਕਦੇ ਬੇਸਿਕਲੀ।
Piccadilly Circus, ਹਾਂਜੀ। ਹਾਂਜੀ। ਯਾ, ਬਟ ਉਹਦਾ ਸਰਕਸ ਨਾਂ ਦਾ ਦਿੱਤਾ ਹੋਇਆ ਨਾ, ਬਸ ਇਹ ਇੰਨਾ ਕੁ ਜਿਹੜਾ ਤੁਹਾਡੇ ਪਿੱਛੇ ਹੈ ਨਾ, ਇਹ ਸਾਡਾ ਟਾਈਮ ਸਕੁਆਇਰ ਹੈ।
ਹਾਂ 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 ਹਾਂ, ਅੱਛਾ ਇਹ ਹੈ, ਇਹ ਨਾ ਛੋਟਾ ਨਿਊਯਾਰਕ ਇਹਨਾਂ ਦਾ। ਜਿੰਨੀਆਂ ਨਿਊਯਾਰਕ 'ਚ ਟਾਈਮ ਸਕੁਅਰ 'ਚ ਐਡ ਚੱਲਦੀਆਂ ਨੇ ਤੇ ਇੱਥੇ ਇਹਨਾਂ ਦੇ Piccadilly Square 'ਚ ਐਡ ਚੱਲਦੀਆਂ ਇੰਗਲੈਂਡ 'ਚ। ਇਹੋ ਜਿਹਾ ਆਲਾ ਦੁਆਲਾ। ਇੱਥੇ ਬਹੁਤ ਸਾਰੇ ਤੁਹਾਨੂੰ ਸਟਰੀਟ ਆਰਟਿਸਟ ਮਿਲਣਗੇ, ਜਿੰਨੀਆਂ ਤੁਸੀਂ ਜਿਵੇਂ ਆ ਗਾਈ ਜਾਂਦੇ ਆ, ਜਿੰਨੀਆਂ ਪੰਜਾਬੀ ਮੂਵੀਜ਼ 'ਚ ਤੁਸੀਂ ਦੇਖਿਆ ਨਾ, ਉਹ ਇੱਕ ਲੱਤ ਤੇ ਗੋਲਡਨ ਜਿਹੇ ਬਣ ਕੇ ਖੜੇ ਹੁੰਦੇ ਆ, ਤੇ ਉਹ ਸਾਰਾ ਕੁਝ ਇੱਥੇ ਤੁਹਾਨੂੰ ਇੰਨਾ ਇੱਥੇ ਮਿਲੂਗਾ, ਹਨਾ ਸੰਦੀਪ? ਇੱਥੇ ਹੁੰਦਾ ਨਾ ਜਿਹੜੇ ਉਹ ਸਟੈਂਡ ਅਪ ਜੇ ਕਰਕੇ ਖੜੇ ਰਹਿੰਦੇ ਆ ਇੱਕ ਲੱਤ ਤੇ।
ਹਾਂਜੀ, ਸਟਰੀਟ ਆਰਟਿਸਟ ਸਾਰੇ।
ਹਾਂ, ਸਟਰੀਟ ਆਰਟਿਸਟ ਸਾਰੇ ਇੱਥੇ ਖੜਦੇ।
ਹਾਂਜੀ, ਉਹ ਸਾਰਾ ਕੁਝ ਇੱਥੇ ਹੀ ਮਿਲੂਗਾ। ਹਾਂਜੀ ਹਾਂਜੀ।
ਹਾਂਜੀ, ਸੈਂਟਰਲ ਲੰਡਨ 'ਚ ਤਾਂ ਨਾ ਇੰਨਾ ਕੁਛ ਹੈ ਕਿ ਤੁਹਾਨੂੰ ਚਾਈਨਾ ਘੁੰਮਣ ਦੇ ਨਾਲ ਨਾਲ ਤੁਸੀਂ ਨਿਊਯਾਰਕ ਵੀ ਘੁੰਮ ਲਿਆ। ਤੇ ਨਿਊਯਾਰਕ ਘੁੰਮਣ ਦਾ ਵੀ ਯਾਰ ਸਾਡਾ ਬਹੁਤ ਮਨ ਹੈਗਾ, ਸਪੈਸ਼ਲੀ US 'ਚ ਨਿਊਯਾਰਕ ਸਿਟੀ, ਕਿਉਂਕਿ ਟਾਈਮ ਸਕੁਅਰ ਲੰਡਨ ਜਿੰਨਾ ਲੰਡਨ ਨੂੰ ਦੇਖਣ ਦਾ ਚਾਅ ਸੀ ਨਾ, ਇੰਨਾ ਹੀ ਨਿਊਯਾਰਕ ਨੂੰ ਦੇਖਣ ਦਾ ਚਾਅ ਹੈ। ਲੰਡਨ ਦੀ ਜਿਹੜੀ ਗਲੀ ਵਿੱਚੋਂ ਦੀ ਹੁਣ ਅਸੀਂ ਜਾ ਰਹੇ ਹਾਂ, ਇਹਦਾ ਨਾਮ ਹੈਗਾ ਰੀਜੈਂਟ ਸਟਰੀਟ, ਤੇ ਮੋਸਟ ਐਕਸਪੈਂਸਿਵ ਸਟਰੀਟ ਗਿਣੀ ਜਾਂਦੀ ਹੈ ਲੰਡਨ ਦੀ। ਤੇ ਇੱਥੇ ਵੱਡੇ ਵੱਡੇ ਸਟੋਰ, ਮਹਿੰਗੀਆਂ ਮਹਿੰਗੀਆਂ, ਵੱਡੇ ਵੱਡੇ ਤਕੜੇ ਤਕੜੇ ਬ੍ਰਾਂਡਸ, ਉਹ ਬਰਬਰੀ ਤੁਹਾਨੂੰ ਸਾਹਮਣੇ ਦਿਖ ਰਿਹਾ ਹੋਣਾ, ਤੇ ਇਹੋ ਜਿਹੇ ਬ੍ਰਾਂਡਸ ਨੇ ਸਾਰੇ, ਤੇ ਲੋਕ ਸਪੈਸ਼ਲੀ ਇੱਥੇ ਸ਼ਾਪਿੰਗ ਦੇ ਲਈ ਆਉਂਦੇ ਆ। ਇੰਗਲੈਂਡ ਨੂੰ ਨਾ ਅਸਲ 'ਚ ਘੁੰਮਣ ਦਾ ਸਵਾਦ ਸੈਂਟਰਲ ਲੰਡਨ ਦੇਖ ਕੇ ਆਉਂਦਾ ਹੈ, ਤੇ ਜਿਹੜੀ ਇੰਗਲੈਂਡ ਦੀ ਅਸਲ ਵਾਈਬ ਆਊ ਤੁਹਾਨੂੰ। ਅਸੀਂ ਹੁਣ ਕਿੰਨੇ ਦਿਨ ਹੋ ਗਏ ਸਾਨੂੰ ਇੰਗਲੈਂਡ ਆਏ ਨੂੰ, ਕਿੰਨਾ ਆਲਾ ਦੁਆਲਾ ਘੁੰਮਿਆ ਇੱਥੋਂ ਦਾ, ਪਰ ਜਿਹੜਾ ਖੂਬਸੂਰਤ, ਜਿਹੜਾ ਦਿਲ ਖੁਸ਼ ਆ ਪਿਛਲੇ 3-4 ਦਿਨਾਂ 'ਚ ਹੋਇਆ ਨਾ, ਇੰਨਾ ਤਾਂ ਬਸ ਪੁੱਛੋ ਹੀ ਨਾ, ਕਿਆ ਬਾਤ ਹੈਗੀ। ਇਹ ਹੁਣ ਅਸੀਂ ਪਹੁੰਚ ਗਏ ਹਾਂ ਆਕਸਫੋਰਡ ਸਟਰੀਟ ਤੇ। ਜਿਹੜੀ ਇਹ ਸਟਰੀਟ ਹੈ, ਇਹ ਵੀ ਬਸ ਸ਼ਾਪਿੰਗ ਲਈ ਤੇ ਆਲਾ ਦੁਆਲਾ ਦੇਖਣ ਲਈ, ਜਿਹੜੇ ਇੱਥੋਂ ਦੇ ਬ੍ਰਿਟਿਸ਼ ਹੈ, ਗੋਰੇ, ਜਿਵੇਂ ਵੀਕਐਂਡ ਇਹ ਮਨਾਉਂਦੇ ਆ ਹਨਾ, ਉਹਨਾਂ ਲਈ ਜ਼ਿਆਦਾ ਹੈ। ਤਾਂ ਹੀ ਕਰਕੇ ਇੱਥੇ ਬਹੁਤ ਜ਼ਿਆਦਾ ਜਿਹੜਾ ਭੀੜ ਭੜੱਕਾ ਰਹਿੰਦਾ ਹੈ, ਪੱਬ ਤੇ ਕਲੱਬ ਬਣੇ ਹੋਏ ਆ।
ਮੋਸਟ ਆਫ ਇਹ ਸ਼ਾਪਿੰਗ ਲਈ ਮਸ਼ਹੂਰ ਹੈ ਜ਼ਿਆਦਾ।
ਜਿਵੇਂ ਅੱਛਾ, ਸ਼ਾਪਿੰਗ ਲਈ ਜ਼ਿਆਦਾ ਮਸ਼ਹੂਰ ਹੈ। ਤੇ ਬਾਕੀ ਨਾ ਅਸੀਂ ਇੱਕ ਗੱਲ ਇੱਥੇ ਹੋਰ ਨੋਟਿਸ ਕੀਤੀ ਹੈ, ਜਿਵੇਂ ਪੈਰਿਸ 'ਚ ਕ੍ਰਾਈਮ ਬਹੁਤ ਜ਼ਿਆਦਾ ਨਾ, ਜਿੰਨੇ ਮਤਲਬ ਭੀੜ ਭੜੱਕੇ ਵਾਲੀਆਂ ਕੈਪੀਟਲ ਸਿਟੀਜ਼ ਹੁੰਦੀਆਂ, ਰਾਜਧਾਨੀ ਹੁੰਦੀਆਂ, ਇੱਥੇ ਸਾਨੂੰ ਪੁਲਿਸ ਵਗੈਰਾ ਕੁਝ ਵੀ ਦੇਖਣ ਨੂੰ ਨਹੀਂ ਮਿਲਿਆ ਹੈਗਾ ਐਵੇਂ ਦਾ, ਤੇ ਮੈਨੂੰ ਲੱਗਦਾ ਇੱਥੇ ਵੀ ਸੇਫ ਹੈ।
ਹਾਂ, ਕੁਛ ਵੀ ਨਹੀਂ। ਆਪਾਂ ਜਮਾ ਈਜ਼ੀ ਹੋ ਕੇ ਘੁੰਮ ਰਹੇ ਹਾਂ, ਕੋਈ ਅਸੀਂ ਇੱਥੇ ਪੁਲਿਸ ਨਹੀਂ ਦੇਖੀ ਹੈਗੀ।
ਹਾਂਜੀ, ਲੰਡਨ ਇਸ ਗੱਲੋਂ ਬਹੁਤ ਜ਼ਿਆਦਾ ਸੇਫ ਆ। ਤੇ ਸੰਦੀਪ, ਮੈਨੂੰ ਲੱਗਦਾ ਘੱਟ ਹੋਣਾ ਕ੍ਰਾਈਮ ਹੈ ਨਾ?
ਹਾਂਜੀ, ਉੱਦਾਂ ਥੋੜਾ ਜਿਹਾ ਤਾਂ ਹੁੰਦਾ ਹੀ ਆ ਜਿੱਦਾਂ ਆਪਾਂ ਦੇਖਦੇ ਆਂਗੇ, ਬਟ ਐਵੇਂ ਨਹੀਂ ਕਿ ਤੁਸੀਂ ਚੌਕਸ ਹੋ ਕੇ ਤੁਹਾਨੂੰ ਰਹਿਣਾ ਪੈਂਦਾ,
ਹਾਂਜੀ,
ਵੀ ਬਾਹਲਾ
ਵੀ
ਤੁਸੀਂ ਐਟ ਈਜ਼ ਘੁੰਮ ਘੁੰਮ ਸਕਦੇ ਹੋ।
ਈਜ਼ੀ ਵੀ ਨਾ ਹੋ ਕੇ ਘੁੰਮੀਏ।
ਆਹ ਪੋਜ਼ਿਟਿਵ ਨੈਗੇਟਿਵ ਤਾਂ ਸਾਰੇ ਕਿਤੇ ਹੁੰਦਾ, ਕਿਤੇ ਇਹ ਨਾ ਕਹੋ ਤੁਸੀਂ ਵੀ ਲੰਡਨ ਇੰਨਾ ਕੁ ਜ਼ਿਆਦਾ ਸੇਫ ਆ, ਤੁਹਾਡਾ ਕੋਈ ਨੁਕਸਾਨ ਹੋ ਜੇ, ਪਰ ਇਹ ਹੈ ਵੀ ਬਹੁਤ ਹੱਦ ਤੱਕ ਜਿਵੇਂ ਬਾਕੀ ਸਿਟੀ 'ਚ ਤੁਹਾਨੂੰ ਡਰ ਲੱਗਦਾ ਹੁੰਦਾ, ਲੰਡਨ ਬਹੁਤ ਸੇਫ ਹੈ ਘੁੰਮਣ ਫਿਰਨ ਦੇ ਲਈ। ਖੁਸ਼ੀ, ਸੰਦੀਪ, ਪੰਡੋਰਾ ਦਾ ਸਟੋਰ, ਕੁੜੀਆਂ ਨਾ ਰਹਿਣ ਦੋ।
ਜਾਈਏ ਫਿਰ ਅੰਦਰ?
ਲੈ ਵੀ, ਤੇ ਅਸੀਂ ਚੱਲੇ ਆ ਐਪਲ ਸਟੋਰ 'ਚ, ਅੰਦਰਲੇ ਪਾਸੇ ਦਿਖਾਉਂਦੇ ਆ ਤੁਹਾਨੂੰ। ਤੇ ਇੱਥੇ ਯਾਰ ਨਾ ਬਾਹਰ ਇੱਕ ਗੱਲ ਦੇਖੀ, ਐਪਲ ਦੇ ਸਟੋਰ ਬਹੁਤ ਵੱਡੇ ਵੱਡੇ ਤੇ ਬਹੁਤ ਸੋਹਣੇ ਹੁੰਦੇ ਆ, ਤੇ ਇੰਡੀਆ 'ਚ ਨਹੀਂ ਆਪਣੇ ਐਡੇ ਐਡੇ ਸਟੋਰ ਹੁੰਦੇ। ਤੇ ਫੋਨ ਦਾ ਦੇਖਦੇ ਹਾਂ ਅਸੀਂ, ਇੱਕ ਫੋਨ ਬਾਏ ਕਰਨਾ ਹੋਰ, ਕਿੰਨਾ ਕੁ ਫਰਕ ਆ। ਸਾਹਮਣੇ ਵਾਲੇ ਪਾਸੇ ਇੱਧਰ 15 ਪ੍ਰੋ ਦੀਆਂ ਖਾਸੀਅਤਾਂ ਦੱਸੀਆਂ ਜਾ ਰਹੀਆਂ ਨੇ, 15 ਪ੍ਰੋ ਦੀਆਂ ਖਾਸੀਅਤਾਂ ਕੀ ਹੈ।
ਮੈਂ ਕਿਹਾ ਵੀ ਐਡੇ ਵੱਡੇ ਸਟੋਰ ਤੇ ਆਏ ਆ, ਖਾਲੀ ਕਾਹਨੂੰ ਮੁੜਨਾ, ਕੁਛ ਨਾ ਕੁਛ ਤਾਂ ਲੈ ਕੇ ਹੀ ਮੁੜੀਏ। ਤੇ ਆਹ ਲੈ ਲਿਆ ਅਸੀਂ, ਏਅਰ ਟੈਗ ਲੈਣੇ ਸੀ ਅਸੀਂ ਐਪਲ ਦੇ, ਤੇ ਤਿੰਨ ਚਾਰ ਲਏ ਆ ਇਹ ਏਅਰ ਟੈਗ। ਇਹ ਬੜੀ ਕਮਾਲ ਦੀ ਚੀਜ਼ ਹੈ, ਜੇ ਚੀਜ਼ ਗਵਾਚ ਜੇ ਨਾ ਕੋਈ, ਕਾਰ ਦੀ ਚਾਬੀ ਹੋਰ, ਉਹਦੇ 'ਚ ਇਹਨੂੰ ਤੁਸੀਂ ਪਾ ਦਿਓ ਤੇ ਇਹ ਤੁਹਾਨੂੰ ਟਰੈਕ ਕਰਕੇ ਦੱਸ ਦਿੰਦਾ ਤੁਹਾਡੇ ਫੋਨ ਤੇ ਕਿ ਤੁਹਾਡੀ ਚੀਜ਼ ਕਿੱਥੇ ਪਈ ਹੈ। ਸਭ ਤੋਂ ਵਧੀਆ ਚੀਜ਼ ਹੈ ਇਹ ਐਪਲ ਦੀ। ਲੈ ਵੀ ਹੁਣ ਅਸੀਂ ਚੱਲੇ ਆ ਘਰ ਨੂੰ ਤੇ ਟ੍ਰੇਨ ਸਟੇਸ਼ਨ ਪਹੁੰਚਦੇ ਆ ਨੇੜਲੇ ਤੇ ਉੱਥੋਂ ਟ੍ਰੇਨ ਲੈਂਦੇ ਆ। ਜਿਹੜੀ ਇਹ ਸਟਰੀਟ ਹੈ ਨਾ, ਇਹਦੇ ਨਾਲ ਦੀ ਸੇਮ ਅਸੀਂ ਇਸਤਾਨਬੁਲ 'ਚ ਘੁੰਮੀ ਸੀ ਜਦੋਂ ਟਰਕੀ ਦਾ ਆਪਣਾ ਟੂਰ ਸੀਗਾ, ਤੇ ਉਹਦੇ ਵਿਚਾਲੇ ਵਾਲੇ ਪਾਸੇ ਉਹਦੇ ਸੈਂਟਰ 'ਚ ਜਿਹੜੀ ਟ੍ਰੈਮ ਵੀ ਚੱਲਦੀ ਸੀਗੀ। ਤੇ ਇਸ ਤੋਂ ਇਲਾਵਾ ਜਿਹੜਾ ਅਜ਼ਰਬਾਈਜਾਨ ਦੇਸ਼ ਹੈ, ਉਹਦੀ ਕੈਪੀਟਲ ਬਾਕੂ, ਉਹਦੇ 'ਚ ਵੀ ਓਲਡ ਟਾਊਨ ਹੈ ਇੱਕ, ਤੇ ਉਹ ਵੀ ਬਿਲਕੁਲ ਸੇਮ ਇਹਦੇ ਨਾਲ ਦਾ ਬਣਿਆ ਹੋਇਆ, ਜਿਹੋ ਜਿਹਾ ਆਕਸਫੋਰਡ ਸਟਰੀਟ ਆ। ਰਾਤ ਨੂੰ ਦੇਖੋ ਯਾਰ ਲੰਡਨ ਕਿੱਡਾ ਸੋਹਣਾ ਦਿਖਦਾ ਹੈਗਾ। ਇਹ ਰਾਤ ਦਾ ਨਜ਼ਾਰਾ ਹੈ ਕੁਛ। ਤੇ ਸ਼ਾਪਿੰਗਾਂ ਚੱਲ ਰਹੀਆਂ ਹੁਣ, ਘੁੰਮ ਫਿਰ ਕੇ ਆਲਾ ਦੁਆਲਾ ਦੇਖ ਰਹੇ ਹਾਂ। ਲਓ ਜੀ, ਆ ਗਿਆ ਆਪਣਾ ਪਿੰਡ ਸਾਊਥ ਹਾਲ। ਲੰਡਨ ਤੋਂ ਦੇਖ ਲਓ ਗੇੜੇ ਕੱਢ ਕੇ ਆ ਗਏ ਵਾਪਸ, ਤੇ ਇੱਥੇ ਆ ਕੇ ਚੈਨ ਜਿਹਾ ਮਿਲਦਾ ਹੈ। ਇਹ ਹੁਣ ਸਾਡਾ ਹੀ ਪਿੰਡ ਬਣਿਆ ਪਿਆ ਹੈਗਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਮੈਨੂੰ ਲੱਗਦਾ ਹੈ ਇਸ ਟੂਰ ਦਾ ਸਾਊਥ ਹਾਲ ਦੇ ਸਟੇਸ਼ਨ ਤੇ ਸਾਡਾ ਲਾਸਟ ਹੀ ਗੇੜਾ ਹੈਗਾ, ਤੇ ਇਹ ਤੋਂ ਬਾਅਦ ਚ ਅਸੀਂ ਇੱਧਰ ਸਾਊਥ ਹਾਲ ਦੁਬਾਰਾ ਆਉਣਾ ਨਹੀਂ ਹੈਗਾ ਇੱਧਰ ਵੱਲ ਨੂੰ, ਤੇ ਆਪਣਾ ਨਵਾਂ ਹੁਣ ਸਫ਼ਰ ਸ਼ੁਰੂ ਕਰਨਾ ਹੈਗਾ। ਲੰਡਨ 'ਚ ਵੀ ਇਹ ਬਸ ਆਖਰੀ ਦਿਨ ਸੀ, ਇੰਨਾ ਕੁ ਘੁੰਮਣਾ ਫਿਰਨਾ ਸੀਗਾ ਜਿਹੜਾ ਲੰਡਨ ਸੀਗਾ। ਤੇ ਉਡੀਕ ਕਰਿਓ ਤੁਸੀਂ ਨਵੇਂ ਵਲੌਗ ਦੀ, ਫਿਰ ਇੰਗਲੈਂਡ ਤੋਂ ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।